ਸਤਿ ਸ਼੍ਰੀ ਅਕਾਲ ਦੋਸਤੋ, ਇਹ ਲੁਧਿਆਣਾ ਚੰਡੀਗੜ੍ਹ ਹਾਈਵੇ ਆ। ਅਮੂਮਨ ਇਸ ਸੜਕ ਤੇ ਬਹੁਤ ਟ੍ਰੈਫਿਕ ਮਿਲਦੀ ਹੈ ਕਿਉਂਕਿ ਬਹੁਤ ਬਿਜ਼ੀ ਰੋਡ ਹੈ, ਨੈਸ਼ਨਲ ਹਾਈਵੇ ਨੰਬਰ ਪੰਜ ਹੈ। ਪਰ ਹੁਣ ਲਗਭਗ ਗਿਆਰਾਂ ਵਜੇ ਦਾ ਸਮਾਂ ਹੈ ਤੇ ਤਸਵੀਰ ਦੇਖੋ ਤੁਸੀਂ, ਟਾਮਾ ਟਾਮਾ ਵਾਹਨ ਜਿਹੜਾ ਤੁਹਾਨੂੰ ਮਿਲੂਗਾ। ਗਰਮੀ ਦਾ ਪ੍ਰਕੋਪ ਆ ਜਿਹੜਾ ਉਹ ਚਰਮ ਸੀਮਾ ਤੇ ਆ, ਜਿਸ ਦੇ ਚੱਲਦੇ ਹੋਏ ਹੁਣ ਇਸ ਦਾ ਅਸਰ ਵੇਖਣ ਨੂੰ ਮਿਲ ਰਿਹਾ। ਤਸਵੀਰ ਦੇਖੋ ਤੁਸੀਂ, ਇਹ ਚੰਡੀਗੜ੍ਹ ਹਾਈਵੇ ਆ, ਲੁਧਿਆਣਾ ਚੰਡੀਗੜ੍ਹ ਹਾਈਵੇ ਦੀਆਂ ਤਸਵੀਰਾਂ ਨੇ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਸੰਨਾਟਾ ਜਿਹੜਾ ਉਹ ਪਸਰਿਆ ਹੋਇਆ, ਇੱਕਾ ਦੁੱਕਾ ਵਾਹਨ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ ਇਸ ਹਾਈਵੇ ਤੇ। ਤੇ ਦੇਖੋ, ਬਹੁਤ ਬਿਜ਼ੀ ਏਰੀਆ ਹੈ ਬਹੁਤ, ਕਿਉਂਕਿ ਸਟੂਡੈਂਟਸ ਬਹੁਤ ਨੇ, ਟ੍ਰੈਫਿਕ ਬਹੁਤ ਹੈ ਚੰਡੀਗੜ੍ਹ ਲੁਧਿਆਣਾ ਹਾਈਵੇ ਤੇ, ਨੈਸ਼ਨਲ ਹਾਈਵੇ ਨੰਬਰ ਪੰਜ ਹੈ। ਪਰ ਤਸਵੀਰਾਂ ਇਸ ਤਰ੍ਹਾਂ ਦੀਆਂ ਨੇ ਕਿ ਜਿਸ ਤਰ੍ਹਾਂ ਜਿਹੜਾ ਪਾਰਾ ਉਹ ਲਗਭਗ ਕਰੀਬ ਤਰਤਾਲੀ ਤੋਂ ਚੁਤਾਲੀ ਡਿਗਰੀ ਟੈਂਪਰੇਚਰ ਹੈ, ਤਾਂ ਉਸ ਦੇ ਚੱਲਦੇ ਹੋਏ ਤਾਂ ਹੁਣ ਬਹੁਤ ਜਿਹੜਾ ਉਹ ਲੋ ਦਾ ਪ੍ਰਕੋਪ ਵੇਖਣ ਨੂੰ ਮਿਲ ਰਿਹਾ, ਜਿਸ ਦੇ ਚੱਲਦੇ ਹੋਏ ਤਾਂ ਹੁਣ ਬਿਲਕੁਲ ਸੜਕਾਂ ਤੇ ਸੰਨਾਟਾ ਪਸਰਿਆ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰ ਦੇਖੋ, ਇਹ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸੜਕਾਂ ਤੇ ਜਿਹੜਾ ਸੰਨਾਟਾ ਉਹ ਪਸਰਿਆ ਹੋਇਆ ਨਜ਼ਰ ਆ ਰਿਹਾ। ਇੱਕਾ ਦੁੱਕਾ ਵਾਹਨ ਜਿਹੜੇ ਨੇ ਉਹ ਤੁਹਾਨੂੰ ਮਿਲਣਗੇ, ਪਰ ਉਸ ਤੋਂ ਬਾਅਦ ਦੀਆਂ ਇਹ ਤਸਵੀਰਾਂ ਦੇਖੋ, ਬਿਲਕੁਲ ਖਾਲੀ ਰੋਡ ਨੇ ਉਹ ਤੁਹਾਨੂੰ ਨਜ਼ਰ ਆਉਣਗੇ। ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇਖੋ, ਲਗਾਤਾਰ ਕਰੀਬ ਪਿਛਲੇ ਚਾਰ ਪੰਜ ਕਿਲੋਮੀਟਰ ਤੋਂ ਲਗਾਤਾਰ ਤੁਹਾਨੂੰ ਇਹ ਅਸੀਂ ਰੋਡ LIVE ਦਿਖਾ ਰਹੇ ਹਾਂ ਕਿ ਜਿਹੜਾ ਵਾਹਨ ਹੈ ਉਹ ਦੇਖੋ। ਤਾਂ ਇਹ ਗਰਮੀ ਦਾ ਅਸਰ ਹੁਣ ਸੜਕਾਂ ਤੇ, ਬਾਜ਼ਾਰਾਂ ਤੇ ਵੇਖਣ ਨੂੰ ਮਿਲ ਰਿਹਾ ਹੈ। ਸੜਕਾਂ ਬਿਲਕੁਲ ਸੁੰਨੀਆਂ ਹੋ ਚੁੱਕੀਆਂ। ਦੁਪਹੀਆ ਵਾਹਨ ਤਾਂ ਤੁਹਾਨੂੰ ਬਹੁਤ ਘੱਟ ਨਜ਼ਰ ਆਉਣਗੇ, ਬਹੁਤ ਘੱਟ ਦੁਪਹੀਆ ਵਾਹਨ ਨੇ ਜਿਹੜੇ ਉਹ ਤੁਹਾਨੂੰ ਘੱਟ ਨਜ਼ਰ ਆਉਣਗੇ। ਹਾਲਾਂਕਿ ਗੱਡੀਆਂ ਦੇ ਵਿੱਚ ਫਿਰ ਵੀ ਏਸੀ ਦੀ ਸੁਵਿਧਾ ਹੁੰਦੀ ਆ, ਪਰ ਅਗਰ ਤੁਸੀਂ ਸਕੂਟਰ, ਮੋਟਰਸਾਈਕਲਸ ਦੇਖੋ ਤਾਂ ਬਹੁਤ ਘੱਟ ਨਜ਼ਰ ਆਉਣਗੇ। ਨਾ ਮਾਤਰ ਰੂਪ ਦੇ ਵਿੱਚ ਦੁਪਹੀਆ ਵਾਹਨ ਤੁਹਾਨੂੰ ਹੁਣ ਸੜਕਾਂ ਤੋਂ ਆਉਣਗੇ। ਅਗਰ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਪੰਜ ਵਜੇ ਦਾ ਪੰਜ ਵਜੇ ਤੱਕ ਦਾ ਜ਼ਿਕਰ ਕੀਤਾ ਜਾਵੇ ਤਾਂ ਬਹੁਤ ਘੱਟ ਦੁਪਹੀਆ ਵਾਹਨ ਜਿਹੜੇ ਨੇ ਉਹ ਸੜਕਾਂ ਤੇ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ, ਦੇਖ ਸਕਦੇ ਹੋ। ਕਾਫੀ ਦੇਰ ਬਾਅਦ ਇੱਕ ਗੱਡੀ ਜਿਹੜੀ ਆ ਕ੍ਰਾਸ ਕੀਤੀ ਹੈ। ਤਾਂ ਹੁਣ ਗਰਮੀ ਦਾ ਪ੍ਰਕੋਪ ਜਿਹੜਾ ਉਹ ਚਰਮ ਸੀਮਾ ਤੇ ਹੈ। ਤਾਂ ਅਗਲੇ ਦੋ ਤਿੰਨ ਦਿਨ ਵੀ ਹੁਣ ਰਾਹਤ ਜਿਹੜੀ ਉਹ ਮਿਲਦੀ ਹੋਈ ਫਿਲਹਾਲ ਮੌਸਮ ਵਿਭਾਗ ਦੇ ਅਨੁਸਾਰ ਨਹੀਂ ਨਜ਼ਰ ਆ ਰਹੀ।